ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ ਹਮਦਰਦ ਟੀਵੀ। ਬਹੁਤ ਵੱਡੀ ਘਟਨਾ ਅੰਮ੍ਰਿਤਸਰ ਦੇ ਵਿੱਚ ਵਾਪਰਦੀ ਹੈ, ਜਿਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਉੱਥੋਂ ਬਹੁਤ ਸਾਰੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਆਲਾ ਪੁਲਿਸ ਅਧਿਕਾਰੀਆਂ ਦੇ ਵੱਲੋਂ ਉੱਥੇ ਪਹੁੰਚ ਕੀਤੀ ਜਾਂਦੀ ਹੈ। ਮੈਂ ਗੱਲ ਕਰ ਰਿਹਾ ਗੈਂਗਸਟਰ ਜਿਹੜੇ ਨੇ ਉਹਨਾਂ ਦੇ ਮੁਕਾਬਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਿਸ ਤਰੀਕੇ ਉੱਥੇ ਐਨਕਾਊਂਟਰ ਕੀਤਾ ਗਿਆ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ, ਹੁਣ ਇੱਕ ਹੋਰ ਘਟਨਾ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ ਤੁਹਾਨੂੰ ਦਿਖਾਈ ਦੇ ਰਹੀਆਂ ਹੋਣਗੀਆਂ। ਅੰਮ੍ਰਿਤਸਰ ਦੇ ਵਿੱਚ ਇਹ ਘਟਨਾਵਾਂ ਕੌਣ ਕਰ ਰਿਹਾ ਹੈ? ਅੰਮ੍ਰਿਤਸਰ ਸਾਹਿਬ ਦੇ ਵਿੱਚ ਕੇਸ ਕਾਰਨਾਂ ਦੇ ਕਰਕੇ ਇਹ ਸਾਰੀਆਂ ਗਤੀਵਿਧੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਕਦੇ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਜਾਂਦਾ ਹੈ ਤੇ ਹੁਣ ਖਾਲਸਾ ਕਾਲਜ ਦੇ ਨਜ਼ਦੀਕ ਇੱਕ ਰੈਡੀਮੇਡ ਕੱਪੜਿਆਂ ਦੀ ਦੁਕਾਨ ਦੇ ਵਪਾਰੀ ਨੂੰ ਕੰਧ ਦੇ ਉੱਪਰ, ਕੰਨਪੱਟੀ ਦੇ ਉੱਪਰ ਪਿਸਤੌਲ ਲਾ ਕੇ ਉਸਦੇ ਕੀ ਕੰਨ ਦੇ ਵਿੱਚ ਕਿਹਾ ਗਿਆ ਹੈ, ਕਿਹੜੇ ਕਾਰਨਾਂ ਦਾ ਕਰਕੇ ਇਹ ਸਾਰੀ ਸਥਿਤੀ ਜਿਹੜੀ ਆ ਸਾਹਮਣੇ ਆਈ ਹੈ, ਇਸ ਦੇ ਬਾਬਤ ਇਹ ਜਾਣਕਾਰੀਆਂ ਤੁਹਾਨੂੰ ਇਸ ਖਬਰ ਦੇ ਵਿੱਚ ਦਿੱਤੀਆਂ ਜਾਣਗੀਆਂ। ਪਰ ਵੱਡਾ ਸਵਾਲ ਇਹ ਉੱਠਦਾ ਹੈ ਕਿ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਏਡੀ ਏਟੀਜੀਐਫ ਜਿਹੜੀ ਬਣੀ ਹੋਈ ਹੈ ਫੋਰਸ, ਉਸ ਦੇ ਮੁਤਾ ਜਿਹੜੇ ਮੁਕਾਬਲੇ ਇਹ ਸਾਰੀਆਂ ਚੀਜ਼ਾਂ ਦੇ ਦਰਮਿਆਨ ਚੱਲਦੀ ਗਤੀਵਿਧੀ ਜਿਹੜੀ ਆ ਉਸ ਦੇ ਦਰਮਿਆਨ ਕਾਹਤੇ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਬਣਿਆ ਪਿਆ। ਇਸੇ ਸਾਰੇ ਜਾਣਕਾਰੀ ਨੂੰ ਵਧੇਰੇ ਰੂਪ ਦੇ ਵਿੱਚ ਲੈਣ ਦੇ ਲਈ ਸਾਡੇ ਨਾਲ ਸਾਡੇ ਗਰਾਊਂਡ ਰਿਪੋਰਟਰ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜਿਹੜੇ ਲਲਿਤ ਕੁਮਾਰ ਸ਼ਰਮਾ ਜੀ ਉਹ ਜੁੜ ਚੁੱਕੇ ਨੇ। ਗੱਲਬਾਤ ਕਰਾਂਗੇ, ਪੁੱਛਾਂਗੇ ਉਹਨਾਂ ਕੋਲੋਂ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਘਟਨਾ ਜਿਹੜੀ ਉਹ ਸਾਹਮਣੇ ਆਈ ਹੈ, ਜਿੱਥੇ ਕੁਝ ਸਮਾਂ ਪਹਿਲਾਂ ਹੀ ਐਨਕਾਊਂਟਰ ਹੋਇਆ ਹੈ, ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ, ਉਸ ਤੋਂ ਬਾਅਦ ਇਹ ਕਿਸ ਤਰੀਕੇ ਦੇ ਨਾਲ ਇੱਕ ਕੱਪੜਾ ਵਪਾਰੀ ਦੇ ਕੰਨਪੱਟੀ ਦੇ ਉੱਪਰ ਪਿਸਤੌਲ ਲਾ ਦਿੱਤਾ ਜਾਂਦਾ ਹੈ। ਸ਼ਰਮਾ ਸਾਹਿਬ, ਇਹ ਕੀ ਕੋਈ ਜਾਣਕਾਰੀਆਂ ਨੇ ਇਸ ਖਬਰ ਦੇ ਬਾਰੇ ਜਿਹੜੀ ਇੱਕ ਰੈਡੀਮੇਡ ਕੱਪੜਿਆਂ ਦੀ ਦੁਕਾਨ ਦੇ ਮਾਲਕ ਦੇ ਕੰਨਪੱਟੀ ਦੇ ਉੱਪਰ ਪਿਸਤੌਲ ਲਾ ਦਿੱਤਾ ਗਿਆ, ਜਿਸ ਦੀਆਂ ਤਸਵੀਰਾਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀਆਂ ਨੇ?
ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਇੱਕ ਖਾਲਸਾ ਕਾਲਜ ਦੇ ਲਾਗੇ ਇੱਕ ਰੈਡੀਮੇਡ ਦੀ ਦੁਕਾਨ ਤੇ, ਜਿੱਥੇ ਉੱਤੇ ਇੱਕ ਘਟਨਾ ਸਾਹਮਣੇ ਆਈ ਕਿ ਇੱਕ ਰੈਡੀਮੇਡ ਦੀ ਦੁਕਾਨ ਦੇ ਉੱਤੇ ਦੋ ਮੁੰਡੇ ਨੌਜਵਾਨ ਜਿਹੜੇ ਐਕਟਿਵਾ ਤੇ ਆਉਂਦੇ ਨੇ, ਦਾਖਲ ਹੁੰਦੇ ਤੇ ਜਿਹੜਾ ਮਾਲਕ ਹੁੰਦਾ ਉਹਦੀ ਕਨਪਟੀ ਤੇ ਪਿਸਤੌਲ ਰੱਖ ਕੇ ਉਹਨੂੰ ਧਮਕਾ ਕੇ ਜਾਂਦੇ ਨੇ। ਤਾਂ ਦੱਸ ਦਈਏ ਕਿ ਪਿਛਲੇ ਦਿਨਾਂ ਨਾਲ ਕੋਈ ਇੱਕ ਲੜਾਈ ਹੋਈ ਸੀ, ਲੜਾਈ ਦੇ ਵਿੱਚ ਜਿਹੜਾ ਦੁਕਾਨ ਮਾਲਕ ਉੱਥੇ ਪੁੱਜਿਆ ਸੀ ਲੜਾਈ ਛਡਾਉਣ ਦੇ ਲਈ, ਜਿਸ ਨੂੰ ਲੈ ਕੇ ਇਹ ਦੋਵੇਂ ਨੌਜਵਾਨ ਆਏ ਤੇ ਉਹਨਾਂ ਨੂੰ ਪਿਸਤੌਲ ਦਿਖਾ ਕੇ ਕਿਹਾ ਕਿ ਅੱਜ ਤੋਂ ਬਾਅਦ ਕਿਸੇ ਝਗੜੇ ਵਿੱਚ ਨਹੀਂ ਜਾਣਾ, ਜੇ ਕਿਸੇ ਝਗੜੇ ਵਿੱਚ ਗਿਆ ਤਾਂ ਤੈਨੂੰ ਗੋਲੀ ਮਾਰ ਦਾਂਗੇ। ਜਿਸ ਦੇ ਕਰਕੇ ਦੁਕਾਨਦਾਰ ਡਰ ਗਿਆ ਤੇ ਉਸ ਵੱਲੋਂ ਇਸ ਦੀ ਕੰਪਲੇਂਟ ਜਿਹੜੀ ਪੁਲਿਸ ਅਧਿਕਾਰੀਆਂ ਨੂੰ ਕੀਤੀ ਗਈ ਹੈ।
ਹੂੰ ਜੀ, ਇਹ ਸਾਰੀ ਜਾਣਕਾਰੀ ਦੇ ਦਰਮਿਆਨ ਜਿਸ ਤਰੀਕੇ ਦੇ ਨਾਲ ਪਹਿਲਾਂ ਵੱਡਾ ਐਨਕਾਊਂਟਰ ਪੰਜਾਬ ਪੁਲਿਸ ਦੇ ਵੱਲੋਂ ਕੀਤਾ ਗਿਆ ਹੈ, ਇਹ ਸਾਰੀ ਚੀਜ਼ ਦੇ ਵਿੱਚ ਤੁਸੀਂ ਕੀ ਸਮਝਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਤੋਂ ਬਾਅਦ ਇੱਕ ਘਟਨਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋ ਰਹੀ ਹੈ, ਜਿਸ ਤਰੀਕੇ ਦੇ ਨਾਲ ਧਾਰਮਿਕ ਜਿਹੜੀ ਵਿਵਸਥਾ ਵਾਲੇ ਲੋਕ ਜਿਹੜੇ ਉੱਥੇ ਪਹੁੰਚਦੇ ਨੇ, ਆਸਥਾ ਵਾਲੇ ਲੋਕ ਉੱਥੇ ਪਹੁੰਚਦੇ ਨੇ, ਉਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਡਰ ਦਾ ਮਾਹੌਲ ਪੈਦਾ ਕਰਨ ਦੀ ਕਿਸੇ ਦੇ ਵੱਲੋਂ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ ਇਸ ਦੇ ਪਿੱਛੇ?
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਲਾਅ ਐਂਡ ਆਰਡਰ ਦਾ ਇਸ ਵੇਲੇ ਪੰਜਾਬ ਦੇ ਵਿੱਚ ਪੂਰਾ ਬੁਰਾ ਹਾਲ ਹੋ ਚੁੱਕਾ ਹੈ। ਆਏ ਦਿਨ ਅੰਮ੍ਰਿਤਸਰ ਵਿੱਚ ਕਤਲੋ ਗਾਰਤ ਹੋ ਰਹੇ ਨੇ, ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਲਗਾਤਾਰ ਨੌਜਵਾਨਾਂ ਕੋਲ ਹਥਿਆਰ ਵੇਖੇ ਜਾ ਰਹੇ ਨੇ।
ਹੂੰ
ਪਰ ਤੁਹਾਨੂੰ ਦੱਸ ਦਈਏ ਕਿ ਆਹ ਜਿਹੜੇ ਜਿਹੜਾ ਅੱਜ ਜਿਹੜਾ ਐਨਕਾਊਂਟਰ ਹੋਇਆ ਹੈ ਤੇ ਯੂਕੇ ਤੋਂ ਜਿਹੜਾ ਪਰਿਵਾਰ ਆਇਆ ਸੀ ਤੇ ਜਿਹੜੇ ਮਾਂ ਬੇਟਾ ਸੀ, ਇਹ ਭੰਡਾਰੀ ਪੁਲ ਅੰਮ੍ਰਿਤਸਰ ਦੇ ਉੱਤੇ ਜਿਹੜਾ ਉੱਤੇ ਉੱਤੇ ਜਾ ਕੇ ਰਿਕਸ਼ਾ ਤੇ ਜਾ ਰਹੇ ਸੀ ਤੇ ਜਿਹੜਾ ਇਹ ਨੌਜਵਾਨ ਸੂਰਜ ਮਾਂਡੀ ਜਿਹੜਾ ਲੁਟੇਰਾ ਸੀ, ਇਸ ਵੱਲੋਂ ਉਹਨਾਂ ਦੀ ਜਿਹੜੀ ਖੋਹ ਕੀਤੀ ਗਈ, ਉਹਨਾਂ ਦੇ ਸਮਾਨ ਸੀ, ਕੁਝ ਪੈਸੇ ਸੀ, ਕੁਝ ਦਸਤਾਵੇਜ਼ ਸੀ ਜ਼ਰੂਰੀ, ਜਿਸ ਦੇ ਚੱਲਦੇ ਇਹਨਾਂ ਦਾ ਸਮਾਨ ਚੋਰੀ ਹੋ ਗਿਆ ਤੇ ਇਹਨਾਂ ਵੱਲੋਂ ਜਿਹੜੀ ਪੁਲਿਸ ਨੂੰ ਕੰਪਲੇਂਟ ਦਿੱਤੀ ਗਈ ਤੇ ਸਿਵਲ ਲਾਈਨ ਥਾਣੇ ਵੱਲੋਂ ਇਹਦੀ ਕਾਰਵਾਈ ਕਰਦੇ ਹੋਏ ਤੇ ਦੋਸ਼ੀ ਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ।
ਹੂੰ ਹੂੰ
ਤੇ ਦੋਸ਼ੀ ਨੂੰ ਕਾਬੂ ਕੀਤਾ ਤੇ ਉਹਨਾਂ ਕੋਲ ਜਦੋਂ ਸਮਾਨ ਦੇ ਬਾਰੇ ਜਦੋਂ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨੇ ਦੱਸਿਆ ਕਿ ਵੇਰਕਾ ਬਾਈਪਾਸ ਦੇ ਕੋਲ ਮੈਂ ਸਮਾਨ ਸੁੱਟ ਆਇਆ ਸਾਂ। ਤੇ ਜਦੋਂ ਪੁਲਿਸ ਅਧਿਕਾਰੀ ਉੱਤੇ ਮੌਕੇ ਤੇ ਪੁੱਜੇ ਨੇ ਤੇ ਉਹ ਜਿਹੜਾ ਸੂਰਜ ਮਾਂਡੀ ਸੀ, ਉਹਨੇ ਉਸ ਦੇ ਵੱਲੋਂ ਉਹ ਜਿਹੜਾ ਪੁਲਿਸ ਅਧਿਕਾਰੀ ਸੀ ਉਸਦੀ ਰਾਈਫਲ ਵੀ ਖੋਹ ਕੇ ਉਸ ਨੂੰ ਭੱਜਣ ਦੀ ਕੋਸ਼ਿਸ਼ ਕੀਤੀ, ਜਿਸ ਦੇ ਚੱਲਦੇ ਪੁਲਿਸ ਵੱਲੋਂ ਬਹਾਦਰੀ ਦਿਖਾਉਂਦੇ ਹੋਏ ਉਹਦੀ ਰਾਈਫਲ ਆਪਣੀ ਜਿਹੜੀ ਖੋਹੀ ਸੀ ਉਹਨੂੰ ਵਾਪਸ ਲੈ ਕੇ ਉਹਦੇ ਪੈਰਾਂ 'ਚ ਗੋਲੀ ਮਾਰੀ ਤੇ ਜਿਹਦੇ ਚੱਲਦੇ ਉਹ ਜ਼ਖਮੀ ਹੋ ਗਿਆ ਤੇ ਉਹਨੂੰ ਇਲਾਜ ਲਈ ਫਿਲਹਾਲ ਹਸਪਤਾਲ ਦਾਖਲ ਕਰਵਾਇਆ ਗਿਆ।
ਹੂੰ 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 ਇੱਕ ਦਿਨ ਦੇ ਵਿੱਚ ਇਹ ਦੋ ਘਟਨਾਵਾਂ ਹੋ ਜਾਣੀਆਂ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਪੰਜਾਬ ਪੁਲਿਸ ਪ੍ਰਸ਼ਾਸਨ ਦੇ ਉੱਪਰ ਵੀ ਉੱਠਦਾ ਹੈ। ਨਾਲ ਦੀ ਨਾਲ ਇਹ ਜਿਹੜੀ ਸੀਸੀਟੀਵੀ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਇਸ ਦੇ ਵਿੱਚ ਦਿਖਾਈ ਦੇ ਰਿਹਾ ਕਿ ਉਹ ਬੜੇ ਨਿਧੜਕ ਹੋ ਕੇ ਬੜੇ ਸ਼ਰੇਆਮ ਤਰੀਕੇ ਦੇ ਨਾਲ ਉਹ ਆਉਂਦੇ ਨੇ, ਕੰਨਪੱਟੀ ਦੇ ਉੱਪਰ ਪਿਸਤੌਲ ਰੱਖਦੇ ਨੇ ਤੇ ਉਸੇ ਤਰੀਕੇ ਰਫੂ ਚੱਕਰ ਹੋ ਜਾਂਦੇ ਨੇ। ਪੁਲਿਸ ਦੇ ਵੱਲੋਂ ਇਸ ਦੇ ਜਵਾਬ ਦੇ ਵਿੱਚ ਕੀ ਕੁਝ ਕਿਹਾ ਗਿਆ, ਕੀ ਕਾਰਵਾਈਆਂ ਕੀਤੀਆਂ ਗਈਆਂ ਨੇ, ਜਾਂ ਫਿਰ ਹੁਣ ਤੱਕ ਵੱਡੀ ਕਾਰਵਾਈ ਪੰਜਾਬ ਪੁਲਿਸ ਦੇ ਵੱਲੋਂ ਕੀ ਕਰਨ ਦੀ ਗੱਲ ਕਹੀ ਗਈ ਹੈ?
ਜੀ ਬਿਲਕੁਲ, ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਜਲਦੀ ਹੀ ਇਹ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ, ਕਿਸੇ ਨੂੰ ਜਿਹੜਾ ਕਾਨੂੰਨ ਆਪਣੇ ਹੱਥ ਲੈਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਪਰ ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜੇ ਲਗਾਤਾਰ ਲੁੱਟਾਂ ਖੋਹਾਂ ਹੋ ਰਹੀਆਂ ਨੇ, ਨੌਜਵਾਨਾਂ ਦੇ ਵਿੱਚ ਹੱਥਾਂ ਦੇ ਵਿੱਚ ਹਥਿਆਰ ਆ ਰਹੇ ਨੇ, ਇਹ ਸਮਝ ਤੋਂ ਪਰੇ ਨੇ ਕਿੱਥੋਂ ਹਥਿਆਰ ਆਉਂਦੇ ਤੇ ਕਿਸ ਤਰ੍ਹਾਂ ਜਿਹੜੇ ਇਹ ਨੌਜਵਾਨ ਕਿੱਥੋਂ ਹਥਿਆਰ ਲੈ ਕੇ ਆਉਂਦੇ ਨੇ।
ਹੂੰ
ਉਹ ਵੀ ਦੇਖਿਆ ਜਾਵੇ ਤਾਂ ਲਗਾਤਾਰ ਨਸ਼ਾ ਵੱਧਦਾ ਜਾ ਰਿਹਾ ਹੈ, ਨਸ਼ੇ ਨੂੰ ਲੈ ਕੇ, ਨਸ਼ੇ ਦੀ ਪੂਰਤੀ ਨੂੰ ਲੈ ਕੇ ਇਹ ਲੋਕ ਨੌਜਵਾਨ ਜਿਹੜੇ ਨੇ ਲੁੱਟਾਂ ਖੋਹਾਂ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਪਰ ਇਹ ਜਿਹੜਾ ਰੈਡੀਮੇਡ ਵਾਲਾ ਮਾਮਲਾ, ਇਹ ਝਗੜੇ ਦਾ ਮਾਮਲਾ ਸੀ। ਇਹ ਨੌਜਵਾਨ ਜਿਹੜਾ ਝਗੜੇ ਤੋਂ ਛਡਾਉਣ ਗਿਆ ਸੀ, ਜਿਸ ਦੇ ਚੱਲਦੇ ਇਹ ਨੌਜਵਾਨਾਂ ਨੇ ਇਹ ਜਦੋਂ ਛਡਾਉਣ ਦੀ ਕੋਸ਼ਿਸ਼ ਕੀਤੀ ਤੇ ਇਹ ਨੌਜਵਾਨ ਅੱਜ ਉਹਦੀ ਦੁਕਾਨ ਤੇ ਆ ਗਏ।
ਹੂੰ ਹੂੰ
ਉਹਨਾਂ ਨੇ ਕਿਹਾ ਤੂੰ ਝਗੜੇ 'ਚ ਗਿਆ ਤੇ ਗਿਆ ਕਿਉਂ ਨਹੀਂ, ਅੱਜ ਤੋਂ ਬਾਅਦ ਜੇ ਕਿਸੇ ਝਗੜੇ 'ਚ ਗਿਆ ਤਾਂ ਤੈਨੂੰ ਗੋਲੀ ਮਾਰ ਦਾਂਗੇ।
ਹੂੰ
ਜਿਸ ਦੇ ਚੱਲਦੇ ਉਹਨੂੰ ਧਮਕਾ ਕੇ ਉਸ ਵੇਲੇ ਫਰਾਰ ਹੋ ਗਏ।
ਹੂੰ
ਸਾਫ਼ ਤੁਸੀਂ ਵੇਖ ਸਕਦੇ ਹੋ ਸੀਸੀਟੀਵੀ ਕੈਮਰੇ ਜਿਹੜੀਆਂ ਦੋ ਨੌਜਵਾਨ ਐਕਟਿਵਾ ਤੇ ਆਉਂਦੇ ਤਸਵੀਰਾਂ ਦਿਖਾਈ ਦੇ ਰਹੀਆਂ ਨੇ ਧਮਕੀ ਲਗਾਉਂਦੀਆਂ।
ਜੀ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਇਹ ਜਾਣਕਾਰੀ ਉਮਦਾ ਜਿਹੜੀ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ। ਸੋ ਜਿਸ ਤਰੀਕੇ ਦੇ ਨਾਲ ਆਏ ਦਿਨ ਬਹੁਤ ਸਾਰੀਆਂ ਵਾਰਦਾਤਾਂ, ਖੁੰਖਾਰ ਵਾਰਦਾਤਾਂ, ਅਜਿਹੀਆਂ ਚੀਜ਼ਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ ਇਹਨਾਂ ਗੈਂਗਸਟਰਾਂ ਦੇ ਵੱਲੋਂ, ਉੱਥੇ ਹੀ ਸ਼ਰੇਆਮ ਹਥਿਆਰਾਂ ਦੀ ਨੁਮਾਇਸ਼ ਕਰਦੇ ਨੌਜਵਾਨ ਵੀ ਦਿਖਾਈ ਦਿੰਦੇ ਨੇ, ਇਹ ਬਦਮਾਸ਼ ਵੀ ਦਿਖਾਈ ਦਿੰਦੇ ਨੇ। ਜਿਵੇਂ ਸੀਸੀਟੀਵੀ ਵੀਡੀਓ ਜਿਹੜੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਖਾਲਸਾ ਕਾਲਜ ਦੇ ਨਜ਼ਦੀਕ ਦੀ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੋ ਨੌਜਵਾਨਾਂ ਦੇ ਵੱਲੋਂ ਬੜੇ ਹੀ ਨਿਧੜਕ ਹੋ ਕੇ, ਬੇਖੌਫ ਹੋ ਕੇ ਇੱਕ ਦੁਕਾਨ ਦੇ ਮਾਲਕ ਨੂੰ ਧਮਕਾਇਆ ਜਾਂਦਾ ਹੈ। ਵਜ੍ਹਾ ਇਹ ਦੱਸੀ ਜਾਂਦੀ ਹੈ ਕਿ ਕੁਝ ਦਿਨ ਪਹਿਲਾਂ ਇੱਕ ਝਗੜੇ ਦੇ ਫੈਸਲੇ ਦੇ ਵਿੱਚ ਇਸ ਦੁਕਾਨਦਾਰ ਦੇ ਵੱਲੋਂ ਜਾਇਆ ਗਿਆ ਸੀ ਤੇ ਉਸੇ ਦੇ ਮੁਤਲਕ ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਭਾਈ ਤੂੰ ਉਸ ਝਗੜੇ ਦੇ ਵਿੱਚ ਗਿਆ ਤੇ ਗਿਆ ਕਿਉਂ, ਇਸੇ ਕਰਕੇ ਕੰਨਪੱਟੀ ਦੇ ਉੱਪਰ ਪਿਸਤੌਲ ਲਾ ਦਿੱਤਾ ਜਾਂਦਾ ਹੈ। ਪੁਲਿਸ ਪ੍ਰਸ਼ਾਸਨ ਦੇ ਉੱਪਰ ਸਵਾਲ ਚੁੱਕਣ ਦੀ ਗੱਲ ਹੋਈ ਹੈ, ਪਰ ਇਸ ਸਾਰੇ ਮਸਲੇ ਮਾਮਲੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਹਿ ਤਾਂ ਜ਼ਰੂਰ ਦਿੱਤਾ ਗਿਆ ਕਿ ਭਾਈ ਕਾਰਵਾਈਆਂ ਕੀਤੀਆਂ ਜਾਣਗੀਆਂ, ਪੁਖਤਾ ਕਾਰਵਾਈਆਂ ਕੀਤੀਆਂ ਜਾਣਗੀਆਂ, ਪਰ ਇੱਕੋ ਦਿਨ ਦੇ ਵਿੱਚ ਦੋ ਵੱਡੀਆਂ ਘਟਨਾਵਾਂ ਹੋ ਜਾਣੀਆਂ। ਦੋਵਾਂ ਘਟਨਾਵਾਂ ਦੇ ਵਿੱਚ ਜਿਸ ਤਰੀਕੇ ਦੀ ਕਾਰਗੁਜ਼ਾਰੀ ਪੰਜਾਬ ਪੁਲਿਸ ਪ੍ਰਸ਼ਾਸਨ ਦੀ ਚੱਲ ਰਹੀ ਹੈ, ਉਸ ਦੇ ਮੁਤਲਕ ਤੁਸੀਂ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਕਰ ਸਕਦੇ ਹੋ। ਆਉਣ ਵਾਲੇ ਸਮੇਂ ਦੇ ਵਿੱਚ ਇਸ ਖਬਰ ਬਾਬਤ ਜੋ ਕੁਝ ਵੱਡੀਆਂ ਨਵੀਆਂ ਤੇ ਤਾਜ਼ਾ ਤਰੀਨ ਜਾਣਕਾਰੀਆਂ ਹੋਈਆਂ, ਉਹ ਵੀ ਲੈ ਕੇ ਤੁਹਾਡੇ ਮੁਖਾਰਬਿੰਦ ਉਹ ਵੀ ਲੈ ਕੇ ਤੁਹਾਡੇ ਮੁਖਾਤਬ ਹੁੰਦੇ ਰਵਾਂਗੇ। ਬਹਿਰਹਾਲ ਇਸ ਰਿਪੋਰਟ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।